ईमानदारी की मिसाल, 3000 रुपये नल पर्याप्त इस वापस की ब्यूरो चीफ दविंदर सिंह गुरदासपुर आज के युग जब तक ज्यादातर लोग सिर्फ अपना ही फायदा सोचते हैं और तक पैसा कमाने चाहे, न चाहे तरीके अपनाओं देहन उसे ही ईमानदारी पूरी तरह ना हजे खत्म नहीं हुई है

गुलशन कुमार अनुसार उस ती हजार रुपए ड्राइविंग लाइसेंस आधार कार्ड और कागज भी सन ऐ परस आम आदमी पार्टी के नौजवान आगु रिशिकांत आले दुआले दुकानदार भी कीती कीती पर पर पता ना की पता न लग्या की इसका असली मालिक कौन है तो उन्होंने परस खोल के चेक किया हजार रुपया आधार कार्ड ਡਰਾਈਵਿੰਗ ਲਾਇਸੈਂਸ ਅਤੇ ਇੱਕ ਵਿਜ਼ਿਟਿੰਗ ਕਾਰਡ ਵੀ ਸੀ ਜਿਸ ਤੇ ਲਿਖੇ ਨੰਬਰ ਤੇ ਸੰਪਰਕ ਕਰਕੇ ਉਸ ਦੇ ਅਸਲੀ ਮਾਲਕ ਨੂੰ ਬੁਲਾਇਆ ਗਿਆ ਤੇ ਉਸ ਕੋਲੋਂ ਪਰਸ ਬਾਰੇ ਪੁੱਛਗਿੱਛ ਕਰਕੇ ਉਸ ਨੂੰ ਪਰਸ ਵਾਪਸ ਦੇ ਦਿੱਤਾ ਗਿਆ ਉੱਥੇ ਹੀ ਪਰਸ ਦੇ ਮਾਲਕ ਗੁਲਸ਼ਨ ਕੁਮਾਰ ਨੇ ਰਿਸ਼ੀਕਾਂਤ ਅਤੇ ਬਾਕੀ ਦੁਕਾਨਦਾਰ ਰਜ਼ਾ ਧੰਨਵਾਦ ਕੀਤਾ ਸਾਢੇ 9 ਵਜੇ ਦੀ ਗੱਲ ਆ ਗੁਲਸ਼ਨ ਕੁਮਾਰ ਜੀ ਸਾਡੇ ਨਾਲ ਆ ਮੁਸਤਾਬਾਦ ਤੋਂ ਆਏ ਸੀ ਸਰ ਇਹ ਕਿਤੇ ਸ਼ੋਪਿੰਗ ਕਰਕੇ ਬਾਜ਼ਾਰ ਵਿੱਚੋਂ ਆਏ ਸੀ ਮੱਛੀ ਮਾਰਕੀਟ ਚੋਂ ਲੰਘ ਰਿਹਾ ਸੀ ਸਰ ਤੇ ਇਹਨਾਂ ਦਾ ਸਰ ਅਚਾਨਕ ਪਰਸ ਮੱਛੀ ਮਾਰਕੀਟ 'ਚ ਡਿੱਗ ਗਿਆ ਤੇ ਸਰ ਸਾਡੇ ਦੁਕਾਨਦਾਰਾਂ ਭਰਾਵਾਂ ਦੇ ਸਾਰੇ ਸਾਡੇ ਹੱਥ ਲੱਗ ਗਿਆ ਸਰ ਉਹਰੇ ਵਿੱਚ ਵੇਖਿਆ ਤੇ 25 ਤੋਂ 30000 ਰੁਪਿਆ ਮਾਉਂਟ ਹੈਗੀ ਸੀ ਤੇ ਇਹਨਾਂ ਦੇ ਸਰ ਆਈਡੀ ਪ੍ਰੂਫ ਪੈਨ ਕਾਰਡ ਆਧਾਰ ਕਾਰਡ ਬਾਕੀ ਸਰ ਇਹਨਾਂ ਦੀ ਆਰਸੀ ਵਗੈਰਾ ਵੀ ਹੈਗੀ ਲਾਇਸੈਂਸ ਡਰਾਈਵਿੰਗ ਲਾਇਸੈਂਸ ਵੀ ਵਿੱਚ ਸੀ ਤੇ ਡਾਲਰ ਵਗੈਰਾ ਵੀ ਹੈਗੇ ਸੀ ਤੇ ਸਾਰੇ ਇਹਨਾਂ ਦਾ ਇਹਨਾਂ ਦੀ ਕਿਸਮਤ ਅੱਛੀ ਸੀ ਕਿ ਉਹਦੇ ਵਿੱਚ ਜਿਹੜਾ ਸੀ ਇਹਨਾਂ ਦਾ ਫੋਨ ਨੰਬਰ ਇਹਨਾਂ ਦਾ ਵਿਜ਼ਿਟਿੰਗ ਕਾਰਡ ਜਿਹੜਾ ਸੀ ਜਿਹੜਾ ਇਹ ਕੰਮ ਕਰਦੇ ਆ ਆਪਣਾ ਟਰੇਡਰ ਦਾ ਉਹ ਮਤਲਬ ਕਿ ਵਿਜ਼ਿਟਿੰਗ ਕਾਰਡ ਹੈਗਾ ਸੀ ਤੇ ਇਹਨਾਂ ਨੂੰ ਅਸੀਂ ਕਾਲ ਕਰਕੇ ਆਪਣੀ ਮਾਰਕੀਟ ਵਿੱਚ ਸਦਿਆ ਤੇ ਇਹਨਾਂ ਦਾ ਜਿਹੜਾ A to Z ਸਾਰਾ ਸਮਾਨ ਪੈਸੇ ਜਿਹੜਾ ਵਾ ਉਹ ਸਾਰੇ ਇਹਨਾਂ ਦੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਡਿੱਗੇ ਸੀ ਉਸੇ ਤਰ੍ਹਾਂ ਹੀ ਇਹਨਾਂ ਨੂੰ ਵਾਪਸ ਕਰ ਦਿੱਤਾ ਮੇਰਾ ਭਾਈ ਗੁਲਸ਼ਨ ਕੁਮਾਰ ਨਾਮ ਆ ਮੈਂ ਮੁਸਤਾਫਾ ਮੁਸਤਾਫਾ ਬਾਜ ਜਟਾਂ ਦਾ ਰਹਿਣ ਵਾਲਾ ਮੈਂ ਫਿਟ ਮਾਰਕੀਟ ਵਿੱਚ ਲੰਘ ਰਿਹਾ ਸੀਗਾ ਤੇ ਮੈਨੂੰ ਨਹੀਂ ਪਤਾ ਮੇਰਾ ਪਰਚ ਕਦੋਂ ਡਿੱਗ ਗਿਆ ਮੇਰੇ ਘਟੋ ਘਟ 25 ਤੀਓ ਤੋਂ 25 ਤੋਂ 3000 ਰੁਪਏ ਮੇਰੇ ਪਰਚ ਵਿੱਚ ਸੀਗਾ ਔਰ ਔਰ ਮੈਨੂੰ ਇਹ ਵੀ ਨਹੀਂ ਪਤਾ ਕਿ ਕਦੋਂ ਡਿੱਗ ਗਿਆ ਤੇ ਮੈਂ ਜਾਂਦਾ ਪਿਆ ਜੀਗਾ ਮੈਨੂੰ ਕਾਲ ਆਈ ਇੱਕ ਬਹੁਤ ਹੀ ਰਿਸਪੈਕਟਡ ਭਾਜੀ ਰਿਸ਼ੀ ਭਾਜੀ ਹਾਂ ਜੀ ਵਿੱਕੀ ਭਾਜੀ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਭਾਜੀ ਤੁਹਾਡਾ ਕੁਝ ਮਿਸ ਹੋਇਆ ਜਾ ਤਾ ਨੂੰ ਕੁਝ ਲੱਗਦਾ ਪਿਆ ਪਤਾ ਤੁਹਾਡਾ ਕੁਝ ਘਟਿਆ ਇਸ ਕਰਕੇ ਮੈਂ ਆਪਣੇ ਜੇਬਾ ਦੇ ਹੱਥ ਮਾਰਿਆ ਤੇ ਮੈਨੂੰ ਇਹ ਮਹਿਸੂਸ ਹੋਇਆ ਵੀ ਮੇਰਾ ਪਰਸ ਗਾਇਬ ਆ ਵੀ ਮੇਰਾ ਮੇਰਾ ਪਰਸ ਡੇਕ ਚੁਕਾ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਭਾਈ ਮੇਰਾ ਪਰਸ ਮੇਰੀ ਜੇਬ ਤੇ ਨਹੀਂ ਹੈਗਾ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਉਹਦੇ ਵਿੱਚ ਕੀ ਸੀਗਾ ਮੈਂ ਕਿਹਾ ਭਾਈ ਲਗਭਗ 25 ਤੋਂ 30000 ਰੁਪਇਆ ਪਲੱਸ ਇਕੋ ਡੋਲਰ ਹੋਣਗੇ ਜੇ ਤਾਂ ਕਿ ਆਪਾਂ ਹਣੀ ਗਿਫਟ ਕੀਤੇ ਹੁੰਦੇ ਆ ਉਹ ਹੋਣਗੇ ਬਾਕੀ ਮੇਰਾ ਸਾਡੇ ਪ੍ਰੂਫ ਉਹਦੇ ਵਿੱਚ ਆ ਲਾਇਸੈਂਸ ਹੋ ਗਿਆ ਆਰ ਸੀ ਹੋ ਗਈ ਸਕੂਟੀ ਦੀ ਆਰ ਸੀ ਹੋ ਗਈ ਤੇ ਆਧਾਰ ਕਾਰਡ ਪੈਨ ਕਾਰਡ ਸਭ ਕੁਝ ਉਹਦੇ ਵਿੱਚ ਹੀ ਹੈ ਭਾਜੀ ਤੇ ਭਾਜੀ ਹੁਣ ਹੀ ਕਹਿੰਦੇ ਵੀ ਭਾਜੀ ਤੁਸੀਂ ਆਓ ਤੁਹਾਡੇ ਕੋਲ ਸਭ ਕੁਝ ਬਿਲਕੁਲ ਉਦਾਂ ਹੀ ਪਿਆ ਜਿੱਦਾਂ ਤੁਹਾਡਾ ਪਰਸ ਇੱਥੇ ਹੀ ਉਦਾਂ ਹੀ ਪਿਆ ਉਹ ਮੈਂ ਉਹਨਾਂ ਦਾ ਥੈਂਕ ਯੂ ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਬੜਾ ਪਰਸ ਮਿਲਕ ਬਿਲਕੁਲ ਜਿੱਧਾ ਡਿੱਗਾ ਉਦਾਂ ਹੀ ਲਟਾਇਆ ਰਣਾ ਕਮਲ ਕੁਮਾਰ ਆ ਮੈਂ ਜਲੰਧਰ ਤੋਂ ਆਇਆ ਮੈਂ ਇੱਥੇ ਆਪਣੇ ਜੋਤੀ ਤੇ ਆਇਆ ਸੀ ਤੇ ਮੈਂ ਸ਼ਾਮ ਨੂੰ ਇਹਦੇ ਕੋਲ ਆ ਗਿਆ ਮੈਂ ਕਿਹਾ ਚਲੋ ਮੈਂ ਤੁਹਾਨੂੰ ਮਿਲਣ ਵਾਸਤੇ ਆ ਗਿਆ ਅਸੀਂ ਇੱਥੇ ਸ਼ਾਪਿੰਗ ਕਰਨਾ ਸੀ ਸ਼ਾਪਿੰਗ ਕਰਦੇ ਕਰਦੇ ਦਾ ਪਰਸ ਕਦੋਂ ਡਿੱਗ ਗਿਆ ਸਾਨੂੰ ਵੀ ਨਹੀਂ ਪਤਾ ਚੱਲਿਆ ਇਹ ਸਰ ਦਾ ਫੋਨ ਆਇਆ ਸਬਜ਼ੀ ਦਾ ਵੀ ਤੁਹਾਡਾ ਕੋਈ ਮਿਸਿੰਗ ਆ ਤੁਹਾਡਾ ਪ੍ਰੋਡਕਟ ਮਤਲਬ ਤੁਸੀਂ ਇਹਨੇ ਜੇਬਾਂ ਜੁਬਾਂ ਦੇਖਿਆ ਤੇ ਆਪਣਾ ਪਰਸ ਨਹੀਂ ਸੀ ਅਸੀਂ ਉਸੇ ਟਾਈਮ ਵਾਪਸ ਆਏ ਆ ਐਜਟ ਸਾਨੂੰ ਉਦਾਂ ਦਾ ਉਦਾਂ ਹੀ ਪਰਸ ਆ ਨੂੰ ਮਿਲ ਗਿਆ ਤੁਹਾਡੇ ਪੈਸੇ ਪੂਰੇ ਪੂਰੇ ਸੇਫ ਆ ਸਾਡੇ ਡਰਾਈਵਿੰਗ ਲਾਇਸੈਂਸ ਆਧਾਰ ਕਾਰਡ ਪੈਨ ਕਾਰਡ ਪਰ ਜੋ ਜੋ ਸਮਾਨ ਸੀ ਸਾਰਾ ਸਾਨੂੰ ਇਦਾਂ ਹੀ ਮਿਲ ਗਿਆ ਮੈਂ ਜਲੰਧਰੋਂ ਆਇਆ ਸੀ ਇਹਨੂੰ ਮਿਲਣ ਵਾਸਤੇ ਅਸੀਂ ਇੱਧੇ ਘੁੰਮਣਾ ਕਿ ਮੈਂ ਕਿਹਾ ਸ਼ਾਮ ਨੂੰ ਬੋਰ ਹੋ ਰਹੇ ਹਾਂ ਚੱਲ ਆ ਜਾ ਤੇਰਾ ਸ਼ਹਿਰ ਦੇਖ ਲਈਏ ਅਸੀਂ ਸ਼ਹਿਰ ਗਰਦਾਸਪੁਰ ਦੇਖਣ ਆ ਕੇ ਘੁੰਮਣ ਆ ਕੇ ਪਰ ਬਹੁਤ ਬਹੁਤ ਧੰਨਵਾਦ ਹੈ ਇਹ ਆਮ ਆਦਮੀ ਤੇ ਬਹੁਤ ਹੀ ਇਮਾਨਦਾਰ ਬਹੁਤ ਹੀ ਮਤਲਬ ਜਾਗਰੂਕ ਹੋਰ ਬਹੁਤ ਹੀ ਵਧੀਆ ਵਰਕਰ ਨੇ ਜੀ ਇਦਾਂ ਦੇ ਲੱਗੇ ਗਰਦਾਸਪੁਰ ਬਹੁਤ ਵਧੀਆ ਜੀ ਮਹੋਤ ਹੈ ਜੀ ਅੱਜ ਬਹੁਤ ਖੁਸ਼ੀ ਆਈ ਕਿ ਇਮਾਨਦਾਰੀ 100%